ਪ੍ਰਸਾਰ ਭਾਰਤੀ ਦੇ ਚੇਅਰਮੈਨ ਨਵਨੀਤ ਸਹਿਗਲ ਨੇ ਕਿਹਾ ਕਿ ਕੁੰਭਵਾਣੀ ਸਟੇਸ਼ਨ ਤੇ ਮਹਾਕੁੰਭ ਦਾ ਪ੍ਰਸਾਰਣ ਪ੍ਰਸਾਰ ਭਾਰਤੀ ਦੇ ਸਟੀਕ ਅਤੇ ਭਰੋਸੇਮੰਦ ਜਾਣਕਾਰੀ ਪ੍ਰਸਾਰਿਤ ਕਰਨ ਦੇ ਮੰਤਵ ਨੂੰ ਦਰਸਾਉਂਦਾ ਹੈ। ਨਵਨੀਤ ਸਹਿਗਲ ਨੇ ਪ੍ਰਯਾਗਰਾਜ ਸੰਗਮ ਵਿਖੇ ਇਸ਼ਨਾਨ ਕਰਨ ਦੇ ਬਾਅਦ ਕੁੰਭਵਾਣੀ ਰੇਡੀਓ ਸਟੇਸ਼ਨ ਉੱਤੇ ਇੱਕ ਪ੍ਰੋਗਰਾਮ ਵਿੱਚ ਆਪਣੇ ਵਿਚਾਰ ਸਾਂਝੇ ਕੀਤੇ। ਉਨ੍ਹਾਂ ਨੈਨੀਆ ਰੇਲ ਸੰਗਮ ਸੈਕਟਰ ਚਾਰ ਵਿੱਚ ਬਣਾਏ ਗਏ ਆਕਾਸ਼ਵਾਣੀ ਅਤੇ ਦੂਰਦਰਸ਼ਨ ਕੇਂਦਰ ਦੇ ਸਟੂਡੀਓ ਦਾ ਨਿਰੀਖਣ ਕੀਤਾ। ਇਸ ਦੌਰਾਨ ਉਹਨਾਂ ਪ੍ਰਸਾਰਣ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ। ਉਨ੍ਹਾਂ ਮਹਾਕੁੰਭ ਦੀ ਵਿਆਪਕ ਕਵਰੇਜ ਨੂੰ ਯਕੀਨੀ ਬਣਾਉਣ ਤੇ ਜ਼ੋਰ ਦਿੱਤਾ। ਸਹਿਗਲ ਨੇ ਇਸ ਗੱਲ ਤੇ ਖੁਸ਼ੀ ਪ੍ਰਗਟਾਈ ਕਿ ਪ੍ਰਸਾਰ ਭਾਰਤੀ ਨੇ ਆਕਾਸ਼ਵਾਣੀ, ਕੁੰਭਵਾਣੀ, ਦੂਰਦਰਸ਼ਨ ਅਤੇ ਵੇਵਜ਼ O T T ਰਾਹੀਂ ਤਕਰੀਬਨ ਪਚੱਤਰ ਤੋਂ ਸੌ ਕਰੋੜ ਲੋਕਾਂ ਤੱਕ ਪਹੁੰਚ ਕੀਤੀ ਹੈ। ਉਨ੍ਹਾਂ ਕਿਹਾ ਕਿ ਭਵਿੱਖ ਵਿੱਚ ਵੀ ਇਸ ਤਰ੍ਹਾਂ ਦੇ ਨਵਾਚਾਰ ਹੁੰਦੇ ਰਹਿਣਗੇ, ਜਿਸ ਤੇ ਜਨ ਸੰਚਾਰ ਰਾਹੀਂ ਵੱਧ ਤੋਂ ਵੱਧ ਲੋਕਾਂ ਨੂੰ ਫਾਇਦਾ ਪਹੁੰਚਾਇਆ ਜਾ ਸਕੇਗਾ। ਸਹਿਗਲ ਨੇ ਕਿਹਾ ਕਿ ਨਿਰਵਿਘਨ ਜਾਣਕਾਰੀ ਦੇ ਪ੍ਰਸਾਰ ਲਈ ਅਤਿ ਆਧੁਨਿਕ ਤਕਨੀਕਾਂ ਅਪਣਾਈਆਂ ਜਾ ਰਹੀਆਂ ਨੇ, ਤਾਂ ਜੋ ਮਹਾਕੁੰਭ ਦੀ ਹਰ ਮਹੱਤਵਪੂਰਨ ਸਰਗਰਮੀ ਦੇਸ਼ ਵਿਦੇਸ਼ ਵਿੱਚ ਰਹਿ ਰਹੇ ਸ਼ਰਧਾਲੂਆਂ ਤੱਕ ਆਸਾਨੀ ਨਾਲ ਪੁੱਜ ਸਕੇ।